ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਧਰੀ ਹੋਈ ਸੀ ਜੀ ਦਾਲ ਮੂੰਗੀ ਤੇ ਮੋਠਾਂ ਦੀ ਮਿਕਸ ਕਰਕੇ, ਰਿੱਝ ਰਹੀ ਹੈ। ਅੱਧਾ ਕੁ ਘੰਟਾ ਹੋ ਗਿਆ ਧਰੀ ਨੂੰ। ਤੇ ਇਹ ਪਾ ਦਿੰਦੇ ਜੀ ਇਹਦੇ ਵਿੱਚ ਲੂਣ, ਮਿਰਚ, ਹਲਦੀ ਤੇ ਨਾਲ ਘਿਓ ਦਾ ਚਮਚਾ। ਰਿੱਝੀ ਜਾਊਗੀ ਪਈ, ਬਾਅਦ ਦੇ ਵਿੱਚ ਫਿਰ ਤੜਕਾ ਲਾ ਦਾਂਗੇ। ਅੱਜ ਲੇਟ ਹੋ ਗਈ ਜੀ, ਪਹਿਲਾਂ ਯਾਦ ਨਹੀਂ ਰਿਹਾ, ਨਹੀਂ ਆਪਾਂ ਹਾਰੇ 'ਚ ਧਰ ਦਿੰਦੇ, ਤਾਂ ਕਰਕੇ ਹੁਣ ਇੱਥੇ ਚੁੱਲ੍ਹੇ ਤੇ ਧਰ ਲਈਏ। ਇਹ ਪਾ ਦਿੱਤਾ ਜੀ ਲੂਣ ਮਿਰਚ, ਰਿੱਝੀ ਜਾਊਗੀ ਵਧੀਆ। ਅੱਗ ਮਚਾਈ ਚੱਲਾਂਗੇ ਇਹਦੇ ਥੱਲੇ। ਅੱਜ ਧੁੱਪ ਨਿਕਲੀ ਹੈ ਜੀ ਬਹੁਤ ਵਧੀਆ, ਤੇਜ਼ ਧੁੱਪ ਹੈ, ਨਾਲੇ ਹਵਾ ਵੀ ਚੱਲ ਰਹੀ ਹੈ, ਤੇਜ਼ ਹਵਾ ਚੱਲਦੀ ਹੈ ਤੇ ਤੇਜ਼ ਧੁੱਪ ਹੈ। ਧੁੱਪ ਦਾ ਆਪਾਂ ਅੱਜ ਪੂਰਾ ਲਾਹਾ ਲੈ ਲਿਆ ਜੀ। ਕੱਪੜੇ ਸਾਰੇ ਧੋਣ ਵਾਲੇ ਸੀਗੇ ਜਿੰਨੇ, ਜਿਹੜੇ ਐਕਸਟਰਾ ਕੱਪੜੇ ਵੀ ਹੁੰਦੇ ਨੇ ਡੇਲੀ ਵਾਲੇ ਤਾਂ ਧੋਣੇ ਹੀ ਧੋਣੇ ਨੇ ਜੀ। ਇਹ ਬੈੱਡ ਸ਼ੀਟ, ਕੰਬਲ ਤੇ ਤੌਲੀਏ ਵਗੈਰਾ ਸਾਰੇ ਧੋ ਦਿੱਤੇ ਨੇ ਅੱਜ ਆਪਾਂ। ਇਹ ਤਾਰ ਬੰਨ੍ਹ ਲਈ ਇੱਧਰ ਇੱਕ ਆਪਾਂ ਅੱਜ। ਇੱਥੇ ਧੁੱਪ ਰਹਿੰਦੀ ਹੈ ਜੀ ਸ਼ਾਮ ਤੱਕ, ਸੁੱਕ ਜਾਂਦੇ ਨੇ ਵਧੀਆ। ਹੁਣ ਸੁੱਕੇ ਪਏ ਨੇ ਇਹ, ਥੋੜ੍ਹੇ ਬਹੁਤੇ ਸਲਾਬੇ ਜਿਹੇ ਨੇ, ਥੋੜ੍ਹਾ ਜਿਹਾ ਟਾਈਮ ਆਪਾਂ ਹੋਰ ਧੁੱਪ ਲਵਾ ਲਾਂਗੇ ਇਹਨੂੰ, ਫਿਰ ਤਹਿਆਂ ਲਾ ਦਾਂਗੇ। ਹੁਣ ਇੱਥੇ ਟਾਈਮ ਹੋਇਆ ਹੋਊਗਾ ਜੀ 3:30 ਦਾ ਟਾਈਮ ਹੋਇਆ, ਅੱਧੇ ਕੁ ਘੰਟੇ ਨੂੰ ਲਾ ਲਾਂਗੇ ਆਪਾਂ। ਉਹ ਸੁੱਕੇ, ਉੱਧਰੋਂ ਪੱਗਾਂ ਵਗੈਰਾ ਲਾਹ ਲੈਂਦੇ ਹਾਂ, ਉਹਨਾਂ ਦੀਆਂ ਤਹਿਆਂ ਲਾ ਦਿੰਦੇ ਹਾਂ ਜਿਹੜੇ ਸੁੱਕ ਗਏ ਨੇ ਕੋਈ, ਜਿਹੜੇ ਗਿੱਲੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਹੋਰ ਰੱਖ ਲਾਂਗੇ ਆਪਾਂ। ਇਹ ਤਾਰ ਇੱਥੇ ਹਰੇਕ ਵਾਰ ਬੰਨ੍ਹ ਲੈਂਦੇ ਹਾਂ ਜੀ, ਨਾਲੇ ਤਾਂ ਹਵਾ ਲੱਗਦੀ ਹੈ। ਇੱਥੋਂ ਤੇ ਬੰਨ੍ਹੀ ਹੈ ਜੀ ਆਪਾਂ, ਉਹ ਡੰਡੇ ਨਾਲ ਬੰਨ੍ਹ ਕੇ ਤੇ ਵਿਚਾਲੇ ਸੋਟੀ ਲਾ ਕੇ ਚੱਕ ਦਿੱਤੀ ਹੈ ਜੀ, ਤੇ ਇੱਧਰ ਬੰਨ੍ਹ ਲਈ ਹੈ। ਕੱਪੜੇ ਪਾ ਕੇ ਫਿਰ ਨੀਵੀਂ ਹੋ ਜਾਂਦੀ ਹੈ ਸੋਟੀ, ਤਾਂ ਲਾ ਕੇ ਤਾਂ ਚੱਕ ਦਿੱਤੀ ਜੀ ਬਾਅਦ ਚ ਕੱਪੜੇ ਪਾ ਕੇ। ਚਲੋ ਜੀ, ਮੈਂ ਦੇਖ ਕੇ ਸੁੱਕੇ ਕੱਪੜੇ ਲਾ ਲੈਂਦੀ ਹਾਂ। ਇਹ ਲਾ ਲਿਆਂਦੇ ਜੀ ਕੱਪੜੇ ਅੰਦਰ ਸਾਰੇ। ਹੁਣ ਇਹਨਾਂ ਦੀਆਂ ਤਹਿਆਂ ਲਾ ਕੇ ਹੁਣੀ ਨਾਲ ਦੀ ਨਾਲ ਹੀ ਸਾਂਭ ਕੇ ਰੱਖ ਦਾਂਗੇ ਜੀ, ਨਹੀਂ ਫਿਰ ਘੋਲ ਹੋ ਜਾਂਦੀ ਹੈ। ਜੇ ਹੁਣ ਰੱਖਤੇ ਤਾਂ ਫਿਰ ਹੋਰ ਕੰਮਾਂ ਦਾ ਟਾਈਮ ਹੈ ਜੀ। ਹੁਣ ਤਾਂ 5 ਮਿੰਟ ਹੀ ਲੱਗਣਗੇ, 5-7 ਤਹਿਆਂ ਲੱਗ ਜਾਣਗੀਆਂ। ਜੇ ਰੱਖਦੇ ਤੇ ਫਿਰ ਹੋਰ ਕੰਮਾਂ 'ਚ ਲੱਗ ਜਾਣਾ, ਧਾਰਾਂ ਚੋਣੀਆਂ ਨੇ, ਦਾਲ ਸਬਜ਼ੀ ਵੱਲ ਹੋ ਜਾਣਾ ਜੀ, ਫਿਰ ਇੱਥੇ ਹੀ ਪਏ ਰਹਿਣਗੇ। ਫਿਰ ਸਵੇਰੇ ਚੱਕਣੇ ਪੈਂਦੇ ਨੇ ਝਾੜੂ ਲਾਉਣ ਲੱਗੇ। ਜੇ ਐ ਵੇਲੇ ਚੱਕਿਆ ਹੋਵੇ ਸਾਰਾ ਸਮਾਨ ਜਾਂ ਫਿਰ ਝਾੜੂ ਜਲਦੀ ਲੱਗ ਜਾਂਦਾ। ਤੇ ਤਹਿਆਂ ਲਾ ਕੇ ਸਾਰੇ ਸਾਂਭ ਦਿੰਦੇ ਹਾਂ। ਧੁੱਪ ਬਹੁਤ ਵਧੀਆ ਸੀਗੀ ਅੱਜ, ਇਹ ਸਾਰੇ ਕੱਪੜੇ ਸੁੱਕ ਗਏ ਨੇ, ਚਾਦਰਾਂ, ਕੰਬਲ, ਕੋਟ ਵਗੈਰਾ ਸਾਰੇ ਸੁੱਕ ਗਏ ਨੇ ਜੀ। ਅੱਜ ਨਹੀਂ ਕੋਈ ਕੱਪੜਾ ਗਿੱਲਾ ਰਿਹਾ ਹੈਗਾ। ਅੱਗੇ ਤਾਂ ਗਿੱਲੇ ਜੇ ਰਹਿ ਜਾਂਦੇ ਨੇ, ਸੁੱਕਦੇ ਨਹੀਂ ਹੁੰਦੇ ਹੈਗੇ। ਅੱਜ ਧੁੱਪ ਤੇਜ਼ ਸੀਗੀ ਤੇ ਹਵਾ ਵੀ ਤੇਜ਼ ਸੀ ਨਾਲ, ਵਧੀਆ ਸੀ ਹਵਾ।
ਸਾਰੇ ਸਾਂਭ ਦਿੰਦੇ ਆ ਜੀ। ਇਹ ਕੁਛ ਕੋਟ ਵਗੈਰਾ ਤਾਂ ਧੋ ਦਿੱਤੇ ਨੇ ਜੀ, ਬੇਟੇ ਨੇ ਕੱਲ੍ਹ ਨੂੰ ਜਾਣਾ ਫਤਿਹਗੜ੍ਹ ਸਾਹਿਬ, ਉਹਦੇ ਕੱਪੜੇ ਧੋ ਦਿੱਤੇ ਨੇ ਸਾਰੇ, ਨਾਲ ਲੈ ਕੇ ਜਾਣੇ ਹੋਣਗੇ ਜਿਹੜੇ ਕੋਟ ਵਗੈਰਾ, ਉਹ ਬੈਗ ਦੇ ਵਿੱਚ ਪਾ ਕੇ ਰੱਖ ਦਾਂਗੇ ਜੀ ਸ਼ਾਮ ਨੂੰ। ਫਿਰ ਸਵੇਰੇ ਲੇਟ ਹੋ ਜਾਂਦੇ ਨੇ, ਕੋਈ ਚੀਜ਼ ਰਹਿ ਜਾਂਦੀ ਹੈ। 4-5 ਦਿਨ ਲਾ ਕੇ ਆਉਂਦੇ ਹੁੰਦੇ ਨੇ ਜੀ। ਕੱਲ੍ਹ ਨੂੰ ਜਾਣੀਆਂ ਨੇ ਟਰਾਲੀਆਂ ਆਪਣੀਆਂ। ਇਹ ਸਕੂਲ ਵਾਲਾ ਬਲੇਜ਼ਰ ਆ, ਇਹ ਵੀ ਧੋ ਦਿੱਤਾ ਹਰਵੀਰ ਦਾ, ਹੁਣ ਛੁੱਟੀਆਂ ਨੇ ਜੀ। ਇਹਨੂੰ ਆਪਾਂ ਹੈਂਗਰ 'ਤੇ ਪਾ ਕੇ ਟੰਗ ਦਿੰਦੇ ਹਾਂ ਜੀ, ਤੈਅ ਲਾ ਕੇ ਰੱਖ ਦਿੰਦੇ ਹਾਂ, ਫਿਰ ਵਲ ਜਿਹੇ ਜ਼ਿਆਦਾ ਪੈ ਜਾਂਦੇ ਨੇ। ਤੇ ਘਰੇ ਆਪਣੀਆਂ ਪ੍ਰੈਸਾਂ ਵੀ ਹੌਲੀ ਹੁੰਦੀਆਂ ਨੇ, ਉਹੋ ਜਿਹੀ ਵਧੀਆ ਪ੍ਰੈਸ ਨਹੀਂ ਹੁੰਦੀ ਹੈਗੀ ਫਿਰ। ਇਹਨਾਂ ਸਾਰਿਆਂ ਦੀ ਫਟਾਫਟ ਲਾ ਦਿੰਦੇ ਹਾਂ ਜੀ ਤੈਅ ਆਪਾਂ। ਲੋਅਰਾਂ, ਟੀ ਸ਼ਰਟਾਂ ਵਗੈਰਾ ਹੀ ਸੀਗੀਆਂ ਜੀ, ਕੋਟ ਸੀਗੇ, ਪ੍ਰੈਸ ਵਾਲਾ ਕੋਈ ਕੱਪੜਾ ਨਹੀਂ ਸੀ। ਇਹ ਵੱਡੇ ਕੰਬਲ ਤੇ ਇਹ ਬੈੱਡ ਸ਼ੀਟ ਨੂੰ ਤੈਅ ਲਾ ਕੇ ਆਪਾਂ ਰੱਖ ਦਾਂਗੇ ਜੀ। ਤੇ ਬੈੱਡਾਂ ਤੇ ਹੋਰ ਵਿਛਾ ਦਿੱਤੀਆਂ ਨੇ ਗਰਮ, ਇਹਨਾਂ ਨੂੰ ਰੱਖ ਦਾਂਗੇ, ਹੁਣ ਆਪਾਂ ਨਹੀਂ ਵਿਛਾਉਂਦੇ। ਇਹ ਸੌਲ ਵਗੈਰਾ ਵੀ ਧੋ ਲਏ ਨੇ, ਜਿੰਨੇ ਕੱਪੜੇ ਹੱਥ ਲੱਗੇ ਅੱਜ ਸਾਰੇ ਧੋ ਲਏ ਨੇ ਜੀ, ਜਿਹੜਾ ਕੋਈ ਥੋੜ੍ਹਾ ਬਹੁਤਾ ਵੀ ਧੋਣ ਵਾਲਾ ਸੀਗਾ ਸਾਰੇ ਧੋ ਲਏ। ਵਧੀਆ ਸੁੱਕ ਕੇ ਧੁੱਪ ਦਾ ਐਂ ਹੋ ਗਿਆ ਜੀ ਵੀ ਚਲੋ ਅੱਜ ਧੋ ਲੈਂਦੇ ਹਾਂ, ਕੱਲ੍ਹ ਨੂੰ ਪਤਾ ਨਹੀਂ ਮੌਸਮ ਕਿਹੋ ਜਿਹਾ ਹੋਊਗਾ, ਧੁੱਪ ਨਿਕਲੂ ਜਾਂ ਨਹੀਂ ਨਿਕਲੂਗੀ ਜੀ, ਕੋਈ ਪਤਾ ਨਹੀਂ ਹੈਗਾ। ਜਿੱਦੇ ਧੁੱਪ ਨਿਕਲਦੀ ਹੈ ਫਿਰ ਸਾਰੇ ਧੋ ਲੈਂਦੇ ਹੁੰਦੇ ਆ। ਤੌਲੀਏ ਵੀ ਧੋ ਲਏ ਨੇ ਜੀ, ਸਾਰੇ ਤੌਲੀਏ ਧੋ ਲਏ ਅੱਜ। ਬਹੁਤ ਕੱਪੜੇ ਹੋ ਗਏ ਸੀ, ਥੱਕ ਗਈ ਜੀ ਅੱਜ ਤਾਂ ਧੋ ਕੇ ਫਿਰ ਸਾਂਭੇ। ਬਾਕੀ ਕੰਮ ਤਾਂ ਘਰ ਦੇ ਡੇਲੀ ਹੁੰਦੇ ਹੀ ਹੁੰਦੇ ਨੇ ਜੀ, ਕੱਪੜੇ ਜ਼ਿਆਦੇ ਹੋ ਗਏ ਸੀ ਅੱਜ, ਰੈਸਟ ਨਹੀਂ ਹੋਈ ਅੱਜ ਦਿਨ ਨੂੰ, 5 ਮਿੰਟ ਵੀ ਰੈਸਟ ਨਹੀਂ ਮਿਲੀ ਹੈਗੀ। ਫਿਰ ਸ਼ਾਮ ਨੂੰ ਥੱਕ ਜਾਂਦੇ ਆ ਜੀ ਕੰਮ ਕਰਦੇ ਕਰਦੇ, ਸਾਰਾ ਦਿਨ ਹੀ ਤੁਰੇ ਫਿਰਦੇ ਲੰਘ ਜਾਂਦਾ। ਜੇ ਉੱਠ ਖੜ੍ਹਦੇ ਆ ਸਵੇਰ ਤੋਂ, ਚੱਲੋ ਚੱਲੀ ਹੈ ਸਾਰਾ ਦਿਨ ਹੀ। ਲਓ ਜੀ, ਇਹ ਲਾ ਦਿੱਤੀਆਂ ਨੇ ਆਪਾਂ ਤੈਹਾਂ, ਇਹ ਰਹਿੰਦੇ ਨੇ ਹਜੇ, ਫੇਰ ਲਾ ਦਿੰਦੇ ਹਾਂ, ਵੀਡੀਓ ਵੱਡੀ ਹੋ ਜੂ। ਇੱਥੇ ਮੈਂ ਲੱਗਦੀ ਸੀ ਜੀ ਦਾਲ ਨੂੰ ਤੜਕਾ ਲਾਉਣ। ਇਹ ਫਰਾਈ ਪੈਨ ਦੇ ਵਿੱਚ ਆਪਾਂ ਘਿਓ ਪਾ ਲਿਆ, ਗਰਮ ਹੋ ਗਿਆ ਤੇ ਜਦੋਂ ਤੜਕਾ ਲਾਉਣਾ ਸ਼ੁਰੂ ਕਰਿਆ ਤੇ ਨਾਲ ਹੀ ਲਾਈਟ ਚਲੀ ਗਈ। ਇਨਵੇਟਰ ਆਪਣਾ ਖਰਾਬ ਹੈ ਜੀ, ਤਾਂ ਕਰਕੇ ਹਨੇਰਾ ਹੋ ਗਿਆ। ਹੁਣ ਆਪਾਂ ਜੇ ਲਾਈਟ ਆ ਗਈ ਤਾਂ ਠੀਕ ਹੈ, ਨਹੀਂ ਥੋੜ੍ਹੀ ਜਿਹੀ ਕਲਿੱਪ ਲਵਾਂਗੇ, ਜ਼ਿਆਦਾ ਨਹੀਂ ਬਣਾਉਂਦੇ ਹੈਗੇ ਜੀ ਹਨੇਰੇ 'ਚ। ਘਿਓ ਗਰਮ ਹੋ ਗਿਆ, ਲਸਣ ਪਾ ਲੈਂਦੇ ਹਾਂ। ਦਾਲ ਆਪਣੀ ਬਾਹਰ ਚੁੱਲ੍ਹੇ 'ਤੇ ਧਰੀ ਹੋਈ ਹੈ, ਰਿੱਝੀ ਪਈ ਹੈ ਜੀ, ਬਸ ਤੜਕਾ ਲਾ ਕੇ ਚੱਕ ਲਿਆਵਾਂਗੇ ਇਹਨੂੰ ਅੰਦਰ ਆਪਾਂ। ਨਹੀਂ ਪਹਿਲਾਂ ਚੱਕ ਲਿਆਉਂਗੀ, ਤੜਕਾ ਉਰੀ ਲਿਆ ਕੇ ਪਾ ਲਾਂਗੇ ਜੀ ਉਹਦੇ ਵਿੱਚ, ਦੇਖਦੇ ਹਾਂ। ਇਹ ਇੰਨਾ ਕੁ ਚਾਨਣ ਆਪਣੇ ਫੋਨ ਦੇ ਉੱਤੇ ਲਾਈਟ ਹੈ ਜੀ, ਫਲੈਸ਼ ਨਹੀਂ, ਔਰਾ ਲਾਈਟ ਦੀ ਤਰ੍ਹਾਂ ਲਾਈਟ ਹੈਗੀ ਇਹਦੇ ਉੱਤੇ, ਉਹਦਾ ਚਾਨਣ ਹੈ ਇਹ। ਇੰਨਾ ਕੁ ਚਾਨਣ ਹੋ ਜਾਂਦਾ ਜੀ ਉਹਦਾ।
ਇਹ ਜੀਰਾ ਪਾ ਲੈਂਦੇ ਹਾਂ, ਫਿਰ ਆਪਾਂ ਪਿਆਜ਼ ਪਾ ਲਾਂਗੇ ਜੀ। ਜੀਰਾ ਪਹਿਲਾਂ ਤਾਂ ਨਹੀਂ ਪਾਇਆ ਮੈਂ, ਘਿਓ ਗਰਮ ਸੀਗਾ, ਫਿਰ ਵਿੱਚ ਸਿੱਟਣ ਸਾਰ ਕਾਲਾ ਹੋ ਜਾਂਦਾ ਜੀਰਾ, ਤਾਂ ਕਰਕੇ ਆਪਾਂ ਲਸਣ ਪਾ ਦਿੱਤਾ ਜੀ ਪਹਿਲਾਂ। ਦੋਨੇ ਚੀਜ਼ਾਂ ਇਕੱਠੀਆਂ ਪਾ ਦਿੰਦੇ ਹਾਂ ਜੀ, ਇੱਕ ਹੱਥ ਨਾਲ ਪੈਣਾ ਨਹੀਂ ਪਿਆਜ਼ ਇਕੱਲੇ। ਲੂਣ ਮਿਰਚ ਆਪਣਾ ਸਾਰਾ ਦਾਲ ਦੇ ਵਿੱਚ ਪਾਇਆ ਹੋਇਆ ਵਾ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣਾ ਸਾਥ ਦੇ ਰਹੇ ਨੇ, ਸਪੋਰਟ ਕਰ ਰਹੇ ਨੇ ਤੇ ਸੋਹਣੇ ਸੋਹਣੇ ਕਰਦੇ ਨੇ ਜੀ ਕਮੈਂਟ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ। ਠੰਡ ਕਰਕੇ, ਇੱਕ ਦਿਨ ਛੋਟਿਆਂ ਕਰਕੇ ਜ਼ਿਆਦਾ ਕੋਈ ਵੀਡੀਓ ਤਾਂ ਨਹੀਂ ਬਣਦੀ ਜੀ ਹੋਰ। ਇੱਕ ਧੁੰਦ ਬਹੁਤ ਹੁੰਦੀ ਹੈ ਸਵੇਰੇ ਸਵੇਰੇ। ਅੱਜ ਤਾਂ ਧੁੱਪ ਨਿਕਲੀ ਸੀ, ਧੁੱਪ ਨਿਕਲੀ ਵੀ ਅੱਜ ਤੇਜ਼ ਸੀ ਤੇ ਨਾਲ ਹਵਾ ਵੀ ਚੱਲਦੀ ਸੀ। ਕੱਲ੍ਹ ਵੀ ਨਿਕਲੀ ਸੀ ਧੁੱਪ, ਕੱਲ੍ਹ ਲੇਟ ਨਿਕਲੀ ਸੀ ਜੀ, 1:30 ਵਜੇ ਜਾ ਕੇ, ਪਰਸੋਂ ਨਿਕਲੀ ਨਹੀਂ ਹੈਗੀ। ਇਹ ਆਪਣਾ ਧਨੀਆ ਧੋ ਕੇ ਕੱਟਿਆ ਹੋਇਆ, ਇਹ ਪਾ ਦਾਂਗੇ ਬਾਅਦ ਦੇ ਵਿੱਚ। ਇਹ ਦਾਲ ਮੈਂ ਅੰਦਰ ਹੀ ਚੱਕ ਲਈ ਜੀ। ਇਹ ਪਾਣੀ ਰੱਖਿਆ ਹੋਇਆ ਸੀ ਉੱਪਰ ਗਰਮ, ਜਿਵੇਂ ਆਪਾਂ ਸਾਗ ਤੇ ਰੱਖ ਲੈਂਦੇ ਹਾਂ, ਦਾਲ ਤੇ ਵੀ ਰੱਖ ਲੈਂਦੇ ਹੁੰਦੇ ਹਾਂ ਜੀ। ਨਾਲ ਫਿਰ ਗਰਮ ਪਾਣੀ ਪਾਇਆ ਜਾਂਦਾ। ਲਾਈਟ ਆਪਣੀ ਆਈ ਹੀ ਨਹੀਂ ਹੈਗੀ ਜੀ, ਅੱਗੇ ਕਦੇ ਗਈ ਨਹੀਂ, ਅੱਜ ਪਤਾ ਨਹੀਂ ਕੱਟ ਲਾ ਲਿਆ ਜੀ, ਕੀ ਗੱਲ ਹੈ। ਹਰੇਕ ਚੀਜ਼ ਦੀ ਆਦਤ ਪੈ ਜਾਂਦੀ ਹੈ ਨਾ ਆਪਾਂ ਨੂੰ। ਹੁਣ ਇਨਵਰਟਰ ਖਰਾਬ ਕਰਕੇ, ਪਹਿਲਾਂ ਲਾਈਟ ਗਈ ਦਾ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਜੀ, ਇਨਵਰਟਰ ਚੱਲ ਪੈਂਦਾ ਨਾਲ ਹੀ। ਤੇ ਹੁਣ ਹਨੇਰਾ ਪਿਆ ਸਾਰੇ ਘਰ 'ਚ, ਜਿਵੇਂ ਪੁਰਾਣੇ ਦਿਨਾਂ ਦੇ ਵਿੱਚ ਹੁੰਦਾ ਸੀ, ਲਾਈਟ ਚਲੀ ਜਾਂਦੀ ਤਾਂ ਹਨੇਰਾ ਹੋ ਜਾਂਦਾ, ਮੋਮਬੱਤੀਆਂ ਦੀਵੇ ਲਾਉਂਦੇ, ਉਹੀ ਕੰਮ ਅੱਜ ਹੋਇਆ ਪਿਆ ਜੀ। ਹਨੇਰਾ ਲੱਗਦਾ ਸਾਰੇ, ਤੇ ਉਹ ਮੋਮਬੱਤੀ ਲਾਈ ਹੋਈ ਹੈ ਮੇਰੀ। ਤੜਕਾ ਵੀ ਆਪਣਾ ਹੋਣ ਵਾਲਾ ਹੀ ਹੈ ਜੀ ਤਿਆਰ, ਥੋੜ੍ਹਾ ਜਿਹਾ ਸੇਕ ਹੋਰ ਲਵਾ ਲਈਏ। ਲੂਣ ਮਿਰਚ ਦਾਲ 'ਚ ਪਾਇਆ ਹੋਇਆ ਜੀ, ਦਾਲ ਦੇ ਵਿੱਚ ਜਿੰਨੀ ਜ਼ਰੂਰਤ ਸੀ ਮੈਂ ਉਨਾ ਹੀ ਪਾ ਦਿੱਤਾ। ਜੇ ਥੋੜ੍ਹਾ ਜਿਹਾ ਘੱਟ ਪਾਉਂਦੇ ਤਾਂ ਫਿਰ ਇੱਥੇ ਪੈ ਜਾਂਦਾ ਜੀ ਟਮਾਟਰ, ਜਲਦੀ ਸੌਫਟ ਹੋ ਜਾਂਦਾ। ਕਈ ਵਾਰੀ ਭੁੱਲ ਜਾਂਦੇ ਆ, ਸਾਰੀ ਪਾਇਆ ਜਾਂਦਾ ਜੀ। ਤੇ ਇਹ ਪਾ ਦਿੰਦੇ ਹਾਂ ਗਰਮ ਮਸਾਲਾ, ਅੱਧਾ ਕੁ ਚਮਚਾ ਪਾ ਲਿਆ ਜੀ। ਨਾਲ ਧਨੀਏ ਨੂੰ ਸੇਕ ਲੱਗ ਜੂਗਾ, ਫਿਰ ਆਪਾਂ ਦਾਲ ਦੇ ਵਿੱਚ ਪਾ ਦਾਂਗੇ।
ਰਾਤ ਵੀ ਆਪਣੀ ਵੀਡੀਓ ਲੇਟ ਹੋ ਗਈ ਸੀ, ਅਪਲੋਡ ਨਹੀਂ ਹੋ ਰਹੀ ਸੀ ਜੀ, ਰੁਕ ਜਾਂਦੀ ਸੀ ਵਿਚਾਲੇ, ਫਿਰ ਲੇਟ ਪਾਈ ਹੈ। ਤੇ ਅੱਜ ਵੀ ਜੇ ਲਾਈਟ ਨਾ ਆਈ ਤਾਂ ਹੋ ਸਕਦਾ ਇਹ ਵੀਡੀਓ ਕੱਲ੍ਹ ਨੂੰ ਆਵੇ। ਜੇ ਆ ਗਈ ਜੀ ਟਾਈਮ ਨਾਲ ਫਿਰ ਪਬਲਿਸ਼ ਕਰ ਦੂੰ ਮੈਂ, ਨਹੀਂ ਕੱਲ੍ਹ ਨੂੰ ਪਾਵਾਂਗੇ ਵੀਡੀਓ ਆਪਾਂ। ਪਤਾ ਨਹੀਂ ਕਿੰਨੇ ਟਾਈਮ ਦਾ ਕੱਟ ਲੱਗਿਆ। ਲਓ ਜੀ, ਇਹ ਤੜਕਾ ਆਪਣਾ ਤਿਆਰ ਹੈ। ਹਨੇਰੇ ਕਰਕੇ ਨਾ ਹੱਥ 'ਚ ਫੜ ਕੇ ਫੋਨ ਵੀਡੀਓ ਬਣਾਈ ਹੈ, ਵੀ ਨੇੜਿਓਂ ਥੋੜ੍ਹਾ ਜਿਹਾ ਦਿਖੂਗਾ। ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਇਹਨੂੰ ਵੀ ਪਾ ਦਾਂਗੇ ਜੀ। ਹੁਣ ਹਨੇਰੇ ਦੇ ਵਿੱਚ ਹੋਰ ਵੀਡੀਓ ਕੋਈ ਨਹੀਂ ਬਣਾਈ ਜਾਣੀ ਜੀ। ਜਿੰਨਾ ਕੁ ਵਲੌਗ ਬਣ ਗਿਆ ਆਪਣਾ, ਆਪਾਂ ਓਨਾ ਕੁ ਹੀ ਪਬਲਿਸ਼ ਕਰ ਦਾਂਗੇ। ਲਓ ਜੀ, ਤੜਕਾ ਲੱਗ ਗਿਆ ਦਾਲ ਨੂੰ ਆਪਣੀ ਨੂੰ। ਇੱਧਰ ਦੁੱਧ ਰੱਖਿਆ ਹੋਇਆ ਉਬਾਲੀ ਦੇ ਕੇ, ਇਹ ਘਿਓ ਗਰਮ ਕਰਿਆ ਹੋਇਆ ਜੀ, ਇਹਨੂੰ ਪੁਣ ਦੂੰਗੀ ਮੈਂ ਡੱਬੇ ਦੇ ਵਿੱਚ ਤੇ ਬਾਅਦ 'ਚ ਰੋਟੀ ਬਣਾ ਲੈਂਦੇ ਹਾਂ। ਚਲੋ ਜੀ, ਫਿਰ ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਪਾਣੀ ਹੈ ਜੀ ਉੱਪਰ ਆਪਣੇ ਕੌਲੇ ਤੇ ਰੱਖਿਆ ਹੋਇਆ ਸੀ ਨਾ ਇਹ ਢੱਕਣ, ਇਹਦੇ ਉੱਤੇ ਪਾਣੀ ਆ ਕੇ ਸੁੱਕ ਕੇ ਜੰਮ ਗਿਆ ਗਰਮ ਹੋ ਕੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।